ਸਾਕਾ ਟਨੀ ਇੱਕ ਨੈਚੁਰਲ ਮੌਤ ਨੂੰ ਬਸ ਜਿਹੜਾ ਲੜਕੀ ਵਾਲਿਆਂ ਨੇ ਅਲੋਕੇਸ਼ਨ ਲਗਾਇਆ ਜੀ ਸਮਾਈ ਨਹੀਂ ਲੱਗੀ ਵੀ ਅਲੋਕੇਸ਼ਨ ਕੀ ਲਗਾਇਆ ਬਸ ਲਕੀਰ ਕੋ ਬ੍ਰਦਰ ਹੈ ਕੋਈ ਕੋਈ ਹੱਥਾ ਚ ਕੋਈ ਇਕੱਟ ਕੋਈ ਤੋਰ ਬਣੇ ਕਰ ਦਿੱਤੀ ਕੋਈ ਚਲੋ ਕੋਈ ਗੱਲ ਨਹੀਂ ਮੇਰੀ ਸਿਸਟਰ ਗਈ ਹੈ ਬਟ ਇਹ ਰਹਾ ਅਸੀਂ ਉਹਨਾਂ ਨੇ ਕੰਪਰੋਮਾਈਜ਼ ਕੀਤਾ ਲਾਸਟ ਅਸੀਂ ਇਹ ਪੋਸਟਮਾਰਮ ਕਰਾਣਾ ਅਸੀਂ ਐਗਰੀ ਅਗਰ ਕੋਈ ਕਾਰਵਾਈ ਸਾਡੇ ਤੇ ਹੋਏਗੀ ਤੇ ਪੋਸਟਮਾਰਮ ਦਾ ਰਿਪੋਰਟ ਨਾ ਹੋਏਗੀ ਜੇਕਰ ਕੋਈ ਉਹਨਾਂ ਤੇ ਹੋਏਗੀ ਤੇ ਪੋਸਟਮਾਰਮ ਦਾ ਰਿਪੋਰਟ ਨਹੀਂ ਤੇ ਇਹ ਰਹਿਣ ਸਰ ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਬਾਅਦ ਹੀ ਹੋਏਗੀ ਲੜਕੀ ਦੀ ਕਿੰਨੀ ਉਮਰ ਸੀ ਕਿ ਬੱਚੇ ਵੀ ਸੀ ਉਹਦੇ ਲੜਕੀ ਦੀ ਉਮਰ ਆ ਜੀ 27 ਸਾਂ ਇੱਕ ਚਾਰ ਮਹੀਨੇ ਦਾ ਬੇਟਾ ਜੀ ਇੱਕ ਚਾਰ ਮਹੀਨੇ ਦੀ ਬੇਟੀ ਚਾਰ ਮਹੀਨੇ ਦਾ ਬੇਟਾ ਜੀ ਤੇ ਇੱਕ 2.5 ਸਾਢੇ 3 ਸਾਲ ਦੀ ਬੇਟੀ ਜੀ ਕਿੰਨੇ ਚਿਰ ਹੋਇਆ ਜੀ 6 ਦਿਨ 6 ਸਾਲ ਹੋ ਗਏ ਸਰ ਅਰੇ ਤਾਂ ਕੋਈ ਝਗੜਾ ਵੀ ਸੀ ਜਾਂ ਕੀ ਬਿਮਾਰ ਸੀ ਕਿੱਦਾਂ ਸੀ ਮਤਲਬ ਸਵੇਰੇ ਹਸਤਰਾ ਕੋਈ ਹਲਕਾ ਫੁਲਕਾ ਜਿਹਾ ਗਰਮੀ ਆ ਹਰ ਇੱਕ ਬੰਦੇ ਨੂੰ ਪਤਾ ਜੀ ਜੀ ਮਾਰਾ ਮੋਟਾ ਫੀਵਰ ਤੇ ਚੱਲਦਾ ਹੀ ਰਹਿੰਦਾ ਹੈ ਜੀ ਉਹ ਕੱਲ ਪਰਸੇ ਜਿੱਤਾ ਧੀਰ ਹੋਇਆ ਦਵਾਈ ਲਿਆਂਦੀ ਹੈ ਸਵੇਰੇ ਬ੍ਰੈਕਫਾਸਟ ਕੀਤਾ ਉਹਨੇ ਦਲੀਏਗਾ ਜੀ ਉੱਠ ਕੇ ਹਸਬੰਦ ਨੂੰ ਕਹਿੰਦੀ ਜੀ ਇਸ ਤਰ੍ਹਾਂ ਮੈਂ ਨਾਸ਼ਤਾ ਕਰਕੇ ਨਸਾ ਜਾ ਰਹਾ ਜੀ ਤੇ ਹਸਬੰਦ ਜੀ ਸਲਾਮ ਨੂੰ 3-5 ਮਿੰਟ ਦਾ ਕੋਈ ਚਾਹ ਜਾਂ ਕੁਝ ੀਖਣ ਗਏ ਆ ਉਹਨੂੰ ਹੋਸ਼ ਨਹੀਂ ਸੀਗੀ ਖਾਣ ਨੂੰ ਲੇਟੀ ਆ ਉਸ ਤੋਂ ਬਾਅਦ ਉਹ ਹੋਸ਼ ਨਹੀਂ ਸੀਗੀ ਜੀ ਇਹ ਚੁੱਕ ਕੇ ਕਿਹੜੀ ਹਸਪੀਟਲ ਲੈਣ ਕੋਲ ਦੂਹ ਹਸਪੀਟਲ ਲੈ ਗਏ ਜੀ ਦੂਹ ਦੂਹ ਕਹਿੰਦਾ ਨਹੀਂ ਜੀ ਮੇਰੇ ਆਚਾ ਕੇਸ ਨਹੀਂ ਆ ਤਸੀਹ ਕਿਹੜੀ ਲੈ ਜਾਓ ਕਿਹੜੀ ਚ ਲੈ ਗਏ ਆ ਤੇ ਕਿਹੜੀ ਨੇ ਉਹਨੇ ਈਸੀਜੀ ਵਗੈਰਾ ਦਿੱਤੀ ਜਿਹੜੀ ਰਿਪੋਰਟ ਮੇਰੇ ਕੋਲ ਹੈ ਤੇ ਉਹਨਾਂ ਨੇ ਉੱਥੇ ਡਾਕਟਰ ਡਿਕਲੇਰ ਕਰ ਦਿੱਤਾ ਕਿ ਈਸੀਜੀ ਦੀ ਰਿਪੋਰ ਇੱਕ ਡੀ ਹੋਸਪਟਲ ਨੂੰ ਗਈ ਸੀ ਉਹਨਾਂ ਨੇ ਇਹ ਰਿਪੋਰਟ ਦੇਣ ਤੋਂ ਬਾਅਦ ਫਿਰ ਡੀ ਕਲੀਅਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਲੜਕੀ ਵਾਲੇ ਆਏ ਇਹਨਾਂ ਨੂੰ ਫੋਨ ਕੀਤਾ ਇਸ ਨਾਮ ਉਹ ਕਹਿੰਦੇ ਜੀ ਨਹੀਂ ਸਾਡੇ ਬਗੈਰ ਕੋਈ ਕਾਰਵਾਈ ਨਹੀਂ ਪਾਣੀ। ਅਸੀਂ ਇਹ ਧੀਆਂ ਦੇ ਘਰ ਦੇ ਬਗੈਰ ਤਾਂ ਕੋਈ ਸੰਸਕਾਰ ਵੀ ਨਹੀਂ ਹੋਣਾ। ਲੇਕਿਨ ਇਹ ਆਏ ਤੇ ਲੜਨ ਦੇ ਮੂਰਜ਼ੀ ਚਲੋ ਜੋ ਵੀ ਆ ਕੋਈ ਕਾਰਵਾਈ ਕਰਨ ਲਈ ਤਿਆਰ ਹੈ। ਪਰ ਜੋ ਵੀ ਹੋਵੇ ਕੋਛਾਪਨ ਨਹੀਂ ਹੋਣਾ ਚਾਹੀਦਾ। ਤੇ ਇਹ ਪ੍ਰੈਸ ਆਪਣੀ ਪੋਸਟਮਾਨ ਦੀ ਰਿਪੋਰਟ ਇੱਕ ਵਾਰੀ ਜੂਰ ਵੇਟ ਕਰ ਲੈਣੀ ਚਾਹੀਦੀ ਹੈ ਕਿਸੇ ਦੇ ਐਲੀਕੇਸ਼ਨ ਨਾ ਲਗਾਏ ਜਾਵੇ ਜਾਂ ਉਹਨੇ ਮਾਰੀ ਹੈ ਕਿ ਮੇਰੀ ਕਿਹੜੀ ਦਾ ਕਿਚੀ ਪਰਿਵਾਰ ਲੜਕੀ ਪਰਿਵਾਰ ਨਾਲ ਕਾਰਵਾਈ ਦੇ ਵੇਲੇ ਸਹਿਯੋਗ ਕਰੋਗੇ ਪੂਰੀ ਤਰ੍ਹਾਂ ਸਾਰੇ ਹੀ ਸਹਿਯੋਗ ਕਰਾਂਗੇ ਤਾਂ ਤੇ ਪੋਸਟਮਾਨ ਮਾਸਤੇ ਅਗਰੀ ਹੋਏ ਜੀ ਉਹਨਾਂ ਨੇ ਇੱਕ ਵਾਰੀ ਪੋਸਟਮਾਨ ਮਾਸਤੇ ਕੀਆ ਦੇਖੀ ਕੀ-ਕਿਆ ਜੀ ਮੁਕਰਾਣਾ ਜੀ ਉਹਨਾਂ ਨੇ ਨਾ ਅਗਰੀਆਂ ਦੇ ਨਾਮ ਕਹਿੰਦੇ ਆ ਜੀ ਇਹੀ ਗੁਨੇਗਾਰ ਆ ਤੇ ਸਾਨੂੰ ਸੁਝਾਇਆ ਜੇ ਤੂੰ ਹੀ ਗੁਨੇਗਾਰ ਆ ਤੁਹਾਡਾ ਕੁਝ ਵੀ ਨਹੀਂ ਹੋਣਾ ਕਿਉਂਕਿ ਤੂੰ ਧੀ ਵਾਲੇ ਹੋ ਗਵਰਨਮੈਂਟ ਵੀ ਤੁਹਾਡੇ ਨਾਲ ਆ ਹਰ ਚੀਜ਼ ਤੁਹਾਡੇ ਨਾਲ ਆ ਇਸੇ ਬਦਨਾਮੀ ਮੁੰਡਿਆਂ ਦੇ ਹੋ ਕੇ ਚਲੇ ਜਾਣੀਆਂ। ਜੀ। ਲੇਕਿਨ ਕੋਈ ਸਾਨੂੰ ਵੀ ਸੋਲੂਸ਼ਨ ਨਹੀਂ ਮਿਲਿਆ ਨਾ ਆਦਰ ਪ्रेस ਬੋਰਡ ਕੋਈ ਪੋਸਟਮੈਨ ਦੇ ਬੋਰਡ ਕੁਝ ਨਹੀਂ ਆਉਂਦਾ ਤੇ ਮੁੰਡੇ ਵਾਲੇ ਦਾ ਕੀ ਹਾਲ ਹੋਣ ਲੱਗਿਆ ਉਹਦੇ ਵਿੱਚ। ਮੰਨ ਲਓ ਹਰ ਕਾਨੂੰਨ ਤਾਂ ਧੀ ਜਲਦੀ ਫੇਵਰਚ ਹੋ ਗਿਆ। ਜੀ। ਉਹਨਾਂ ਨੇ ਕਿਹਾ ਪੁਲਸ ਤੁਰ ਪਈ ਉਹਨਾਂ ਨੇ ਕਿਹਾ ਪ्रेस ਤੁਰ ਪਈ। ਪੁਲਸ ਵੀ ਕਹਿ ਰਹੀ ਕਿ ਕੋਈ ਕਾਰਵਾਈ ਨਹੀਂ ਕਰਵਾ ਰਹੇ ਕੋਈ ਬਿਆਨਬਾਜ਼ੀ ਨਹੀਂ। ਬਿਆਨਬਾਜ਼ੀ ਦੋਨੇ ਪਾਸੋਂ ਨਹੀਂ ਦਿੱਤੀ ਜਾ ਰਹੀ। ਸਾਡੀ ਕਿਹੜੀ ਬਿਆਨਬਾਜ਼ੀ ਲੈਣੀ ਹੁਣ ਸੱਦੋ ਹੀ ਹੁਣ ਦੇ ਦਿੰਨੇ ਕੀ ਲੈਣੀ ਆ। ਲੜਕੀ ਦੇ ਫਾਦਰ ਕੋਲ ਲੈਣੀ ਪੁਲਸ ਵਾਲੇ 3 ਘੰਟੇ ਘੜ ਰ ਤੇ ਕੀ ਕਰਦੇ ਬਈ 3 ਘੰਟੇ ਕਰ ਧਿਆਨ ਬਾਜੀ ਇਸ ਤਈ ਗਏ ਹੋ ਨਾ ਜੀ ਤੇ ਉਹ ਉੱਥੇ ਕਿਉਂ ਨਹੀਂ ਲੀਤੀ ਬਿਆਨਬਾਜੀ ਜੇਕਰ ਉਹਨਾਂ ਨੇ ਬਿਆਨਬਾਜੀ ਨਹੀਂ ਇੱਥੇ ਲੈਣੀ ਹੈ ਇਕੱਲੇ ਇੱਕ ਡੈੱਡ ਬੋਡੀ ਦੇ ਨਾਲ ਕੁੜੀ ਦਾ ਫਾਦਰ ਆਇਆ ਕਿਹਾ ਉਹ ਮਾਰੇ ਕੁੜੀ ਜਤੀਨ ਛੱਡੀ ਹੈ ਕਿ ਤੂੰ ਇੱਥੇ ਆਹ ਕੈਮਰਾ ਕੁਮਾਸ ਕੇ ਦੇਖ ਮਤਲੇ ਇੱਥੇ ਇਹ ਮੁੰਡੇ ਦੇ ਪਰਿਵਾਰ ਨਾਲ ਵੇਖੋ ਅਰੇ ਮੁੰਡੇ ਦੇ ਪਰਿਵਾਰ ਜੀ ਟੋਟਲ ਮੁੰਡੇ ਦੇ ਪਰਿਵਾਰ ਨਾਲ ਕੁੜੀ ਦੇ ਵੇਖੋ ਕਿੰਨੇ ਕ ਬੰਦੇ ਆ ਫਾਦਰ ਸਾਹਿਬ ਤੇ ਇਕੱਲੇ ਇੱਕ ਬਾਹਰ ਜੀ ਤੇ ਮੈਨੂੰ ਕੋਈ ਹੈ ਜੇ ਟੈਕਨੀਕਲ ਤੁਸੀਂ ਵੇਖੋ ਕੋਈ ਇਨਸਾਫ ਵਾਲੀ ਆ ਕੋਈ ਮਤਲਬ ਕੇਹੀ ਸਪੋਰਟ ਦੀ ਗੱਲ ਨਹੀਂ ਕਰ ਰਹੇ ਤੁਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰੋ ਸਰ ਸਹਿਯੋਗ ਕਰਦੇ ਪੋਸਟਮੈਨਾਂ ਮਸਤਿਆਰੀ ਹੁੰਦੇ ਠੀਕ ਹੈ ਠੀਕ ਹੈ ਸਾਲ ਸਾਰਾ ਮੱਲਾ ਪੂਰਾ ਇਲਾਕਾ ਮੱਲਾ ਨਾਂ ਦੀ ਨਾਕਾ ਦੁਕਾਨਾਂ ਸਾਲੋਂ ਲੈ ਮੁੰਡੇ ਦੇ ਫਾਦਰ ਔਰ ਮਤਲਬ ਬਿਲਕੁਲ ਨਾਫ ਹੁੰਦੇ ਆ ਉਹਨਾਂ ਨੇ ਖੁਦ ਕਿਹਾ ਆਪਣੀ ਜੁਬਾਨੀ ਕਿ ਐ ਪੋਸਟਮੈਨ ਹੋਣਾ ਚਾਹੀਦਾ ਤੁਹਾਨੂੰ ਕੋਈ 2-3 ਸਾਲ ਦੇ ਦੋ ਜਣੇ ਰਸਤੇ ਵਿਆਹ ਚ ਮਿਲਦੇ ਆ ਤੁਹਾਨੂੰ ਦੂਜੇ ਨੂੰ ਕਦੇ ਨਹੀਂ ਛੁਕ ਸਕਾਂਗੇ ਬਿਲਕੁਲ ਜੋ ਰਿਪੋਰਟ ਬੋਲੇਗੀ ਜੀ ਇਸ ਵਿੱਚ ਇਹ ਸਾਰਾ ਕੰਮ ਸ਼ਾਂਤੀ ਨਾਲ ਆ ਜਾਵੇ ਈਓ ਹਨ ਨੂੰ ਮਤਲਬ ਕੁਛ ਨਹੀਂ ਸਹਿਯੋਗ ਹੈ ਸਰ ਦੇ ਖਲੋਤੇ ਆ ਸਹਿਯੋਗ ਹਸਤੇ ਖਲੋਤੇ ਹਨ ਪਾਸੇ ਕੋਈ ਨਹੀਂ ਠੀਕ ਹੈ ਠੀਕ ਹੈ ਕੀ ਹੋਇਆ ਕਿ ਬੇਟੀ ਮੇਰਾ ਨਾਮ ਸੂਰਜ ਪ੍ਰਕਾਸ਼ ਹੈ ਕੀ ਹੋਇਆ ਅਸੀਂ ਇਹਨਾਂ ਨੂੰ 26 ਸਾਲ ਪਹਿਲੇ ਵਿਆਈ ਸੀ ਇੱਕ ਕੁੜੀ ਮਦੇਗੀ ਦੀ ਰਾਂਦੇ ਸੀ ਬਦੇ ਸਾਨੂੰ ਜਿਸ ਹਿਸਾਬ ਦਾ ਦੱਸਦੇ ਸੀ ਕੁੜੀ ਆ ਗਈ ਤੇ ਉਹ ਨੂੰ ਮਦੇਗੀ ਨਾਮ ਸਾਹਮਣੇ ਜਾਂਦੇ ਸੀ ਜੀ ਕਹਿੰਦੇ ਹਾਂ ਚਲੋ ਆਪੇ ਸਿੱਧੇ ਹੋ ਜਿਗੇ ਆਪੇ ਸਿੱਧੇ ਗੱਲਬਾਤ ਉਸ ਹੁੰਦੇ ਨਹੀਂ ਹੋਏ ਬਿਲਕੁਲ ਹੀ ਮਤਲਬ ਕੋੜੀ ਕੰਮ ਮਦਰ ਜੀ ਜੇ ਕੁੜੀ ਨੂੰ ਫੋਨ ਕਰਾਣਾ ਤੇ ਉਹ ਫੋਨ ਦੇ ਜੀ ਅਟੈਚਮੈਂਟ ਹੋਈ ਨਹੀਂ ਸੀ ਕਿ ਉਹ ਉਸ ਉਹਦੀ ਰਿਕਾਰਡਿੰਗ ਕਰਕੇ ਸੁਣਦੇ ਸੀ ਉਹ ਤੇ ਮਤਲਬ ਮਜ਼ਾ ਨਹੀਂ ਸੀ ਆਉਂਦਾ ਕਿਸੇ ਗੱਲ ਦਾ ਵੀ ਉਹਨਾਂ ਨਾਲ ਜਿਸ ਤਰ੍ਹਾਂ ਬੰਦਾ ਖੁਸ਼ ਹੋ ਗਏ ਮਦ ਇਹਨੇ ਸਾਲ ਹੋ ਗਏ ਸੀ 6 ਸਾਲ ਹੋ ਗਏ ਜੀ ਬੇਟੀ ਸਾਡੀ ਨੂੰ ਫੋਨ ਤੱਕ ਨਹੀਂ ਸੀ ਲੈ ਕੇ ਦਿੱਤਾ ਉਹਨਾਂ ਨੇ ਕੀ ਗੱਲ ਹੈ ਉਹ ਆਪਣੇ ਘਰ ਤੋਂ ਉਹਨਾਂ ਕੋ 아이ਫੋਨ ਸਾਰਿਆਂ ਕੋ ਲੱਗੇ ਕਿਉਂਕਿ ਉਹ ਤੋਂ ਦੇਖੀ ਮਾਂ ਨਾਲ ਗੱਲ ਕਰਾਂਗੇ ਫੰਗਾਨੇ ਨਾਲ ਗੱਲ ਕਰਾਂਗੇ ਮਤਲਬ ਉਹਨਾਂ ਦਾ ਦਿਮਾਗ ਹੈ ਕਿਦਾ ਰਹਿੰਦਾ ਸੀ ਕਿ ਉਹਨੇ ਗਲਤ ਕਰਨੇ ਵਿੱਚ ਬੱਚਾ ਮਾਂ ਨਾਲ ਗੱਲ ਨਹੀਂ ਕਰੇਗਾ ਕਿਹਦੇ ਨਾਲ ਗੱਲ ਕਰੇਗਾ ਉਸ ਤੋਂ ਬਾਅਦ ਅੱਜ ਸਵੇਰੇ ਫੋਨ ਆਇਆ ਪਪਾ ਜੀ ਦਾ ਇਹਨਾਂ ਦਾ 11:30 ਵਜੇ ਦਿਸਲੇਗੇ ਕਿ ਉਹ ਕਹਿੰਦੇ ਕਿ ਉਹ ਸਾਡੀ ਕੁੜੀ ਬੁੜੀ ਹੋ ਗਈ ਨਹੀ ਇਹ ਬੁੜੀ ਹੋ ਗਈ ਸੀ ਵੀ ਫਿਰ ਉਹ ਤੇ ਸਿੱਧਾ ਅਸਤੀ ਗਏ ਮੈਂ ਦੇਖਿਆ ਤੇ ਉਹ ਕਹਿੰਦੇ ਸਿਰੇ ਕਿਹੜੀ ਹਸਪਤਾਲ ਦਿਹਾਇਆ ਇਹਨਾਂ ਨੂੰ ਪਰ ਉਹਨਾਂ ਦੇ ਦਿਮਾਗ ਚ ਆ ਨਹੀਂ ਆਇਆ ਕਿ ਅਸੀਂ ਆਪਣੇ ਮਾਂ ਪਿਓ ਨੂੰ ਤਾਂ ਦੱਸਿਆ ਕੁੜੀ ਦੇ ਕਿ ਅਸੀਂ ਅਸੀਂ ਟੇਢੀ ਹਸਪਤਾਲ ਬੱਚੇ ਨੂੰ ਲੈ ਕੇ ਜਾਂਦੇ ਪਏ ਆ ਜੇ ਕੋਈ ਪ੍ਰੋਬਲਮ ਹੋ ਗਈਏ ਕੋਈ ਗੱਲ ਹੈ ਗੁਬਾਰ ਹੈਗਾ ਕੁਝ ਹੋਵੇ ਕੋਈ ਫੋਨ ਤੇ ਕਰਨ ਅਗਲੇ ਉਹਨਾਂ ਨੂੰ ਕੋਈ ਫੋਨ ਨਹੀਂ ਗਿਆ ਕੁਝ ਨਹੀਂ ਆਇਆ ਸਿਰਫ ਜਦੋਂ ਮਰ ਗਈਏ ਤੇ ਫਿਰ ਫੋਨ ਆਇਆ ਇਹ ਤੁਹਾਨੂੰ ਕੀ ਚਾਹਤਿਆ ਹੁਣ ਪੋਸਟਮਾਰਟਮ ਵੀ ਕਰਵਾਇਆ ਜਾਣਾ ਹੈ ਕਿਸ ਤਰੀਕੇ ਦੀ ਕਾਰਵਾਈ

ਮੈਂ ਐਸ.ਐਸ. ਸੰਦੀਪ ਕੁਮਾਰ ਨੰਬਰ 3752 ਤਾਣਾ ਮੋਕਾ ਪੂਰਾ ਡਿਊਟੀ ਆਫਸਰ ਤਨਤਾ ਜੀ ਮੈਨੂੰ ਐਸ.ਐਚ.ਓ ਸਾਹਿਬ ਨੇ ਬਜਰੀਆ ਪਹੁੰਚ ਕੇ ਆਪ ਹੀ ਪਵਨ ਨਗਰ ਪਹੁੰਚੋ ਮੈਂ ਉੱਥੇ ਜਾ ਕੇ ਵੇਖਿਆ ਲੜਕੀ ਨੇਹਾ ਉਹਨਾਂ ਦੀ ਨੋਆ ਜੀ ਪਵਨ ਨਗਰ ਵਿਆਹੀ ਆ ਉਹਦੀ ਡੈੱਡ ਬੋਡੀ ਜਿਹੜੀ ਆ ਜ਼ਮੀਨ ਤੇ ਪਈ ਸੀ ਜਾਈ ਤਲਾਈ ਦੇ ਉੱਪਰ ਉਹ ਕਹਿ ਰਹੇ ਆ ਲੜਕੀ ਵਾਲੇ ਭਿਖਾਣਾ ਖਾਣ ਦੇ ਆ ਡੈਥ ਹੋਈ ਆ ਪਰ ਲੜਕੀ ਵਾਲੇ ਪਰਿਵਾਰ ਕਹਿ ਰਹੇ ਆ ਕਿ ਸਾਡੀ ਲੜਕੀ ਨੂੰ ਕੋਈ ਦੇ ਕੇ ਮਾਰਿਆ ਗਿਆ ਵਾ ਹੁਣੇ ਵੈਰੀਫਾਈ ਕਰ ਰਹੇ ਆ ਾਰੇ ਕੋਈ ਬਿਆਨ ਨਹੀਂ ਲਿਖਾ ਰਿਹਾ ਸਾਨੂੰ ਕੋਈ ਵੀ ਤੇ ਪੁਲਿਸ ਨੂੰ ਜ ਨਜਾਇਜ਼ ਹੱਥ ਮਟਕਾਰੇ ਆ ਠੀਕ ਆ ਜੀ ਪੁਲਿਸ ਨੇ ਖੁਦ ਲੜਕੇ ਵਾਲੇ ਕਰ ਰਹੇ ਲੜਕੀ ਵਾਲੇ ਕੋਈ ਜਾਨਕੀ ਲੜਕੀ ਲੜਕੀ ਵਾਲੇ ਖਮੋਚ ਆ ਜਿਹੜੇ ਲੋਕ ਤਮਾਸ਼ਾ ਵੇਖਣ ਵਾਲੇ ਉਹ ਜ਼ਿਆਦਾ ਕਰ ਰਹੇ ਆ ਜੀ ਠੀਕ ਆ ਜੀ ਬਾਕੀ ਕੋਈ ਕਿਸੇ ਦੇ ਆਖੇ ਨਹੀਂ ਲੱਗ ਰਿਹਾ ਕੋਈ ਮਾਨੂੰ ਬਿਆਨ ਨਹੀਂ ਲਿਖਾ ਰਿਹਾ ਆਪਣੇ ਕੋਈ ਕਾਰ ਰੈਡੀ ਕਰਵਾ ਰਿਹਾ ਤਿੰਨ ਚਾਰ ਦਿਨ ਤੋਂ ਲੜਕੀ ਉਹ ਮੁਵਾਰ ਹੈਗੀ ਸੀ ਬਕਾਰ ਕੰਨੇ ਚੱਲ ਚਲੋ ਉਹ ਤੇ ਆਪ ਜੋ ਡਾਕਟਰ ਸਾਹਿਬ ਵੀ ਟਰੀਟਮੈਂਟ ਹੋਈ ਹੋਏਗੀ ਉਹ ਆਪਾਂ ਰਿਕਾਰਡ ਲੈ ਲਾਂਗੇ ਜੋ ਵੀ ਕਾਰ ਹੋਇਆ ਮਤਲਬ ਕਰਾਂਗੇ ਜਿਹੜੀ ਜੇ ਤੇ ਡਾਕ ਇਹ ਵਧੀਆ ਗੱਲ ਹੈ ਜੀ ਜੇ ਬਿਮਾਰ ਹੋਏ ਜੀ ਬਿਆਨ ਨਹੀਂ ਪੇਸ਼ਾਂਗੇ ਤੇ ਪ੍ਰਵਾਸੀ ਮੈਂਬਰ ਤੇ ਕੋਈ ਕੀ ਕਾਰਵਾਈ ਕਰੇ ਮੈਂ ਤੇ ਇੱਥੋਂ ਤੱਕ ਆ ਵੀ ਇੱਥੇ ਆਣ ਕੇ ਜਦੋਂ ਉੱਥੇ ਮਾਹੌਲ ਜਿਹੜਾ ਸ਼ਾਂਤੀਪੂਰਕ ਹੋ ਗਿਆ ਮਾਹੌਲ ਜਿਹੜਾ ਤਣਾਪੂਰਕ ਹੋ ਗਿਆ ਇੱਕ ਦੂਜੇ ਦੇ ਗੱਲ ਪੈਂਦੇ ਸੀ ਉਹਦੇ ਵਿੱਚ ਜਿੱਥੋਂ ਤੱਕ ਵੀ ਸਾਡੇ ਨਾਲ ਵੀ ਧੱਕਾ ਮੁਕੀ ਹੋਈ ਗਈ ਆ ਹਾਰ ਕੇ ਉੱਥੇ ਇਹਨਾਂ ਨੂੰ ਕਿਹਾ ਵੀ ਆ ਡੈੱਡ ਬੋਡੀ ਜਿਹੜੀ ਆਪਣੀ ਗੱਡੀ 'ਚ ਲੱਦੋ ਇਹਨਾਂ ਨੇ ਆਪਣੀ ਗੱਡੀ 'ਚ ਡੈੱਡ ਬੋਡੀ ਨਹੀਂ ਲੱਦੀ ਵੀ ਅਸੀਂ ਨਹੀਂ ਲੱਦਣੀ ਜੀ ਸਾਡੀ ਗੱਡੀ 'ਚ ਨਹੀਂ ਲਾ ਸਕਦੇ ਇਹਨਾਂ ਕਿਸੇ ਨਹੀਂ ਲੱਦੀ ਫਿਰ ਮੈਂ ਖੁਦ ਉੱਥੋਂ ਆਣ ਕੇ